ਬਾਦੀ ਬਵਾਸੀਰ ਹੋ ਜਾਣੀ, ਜਦ ਵੀ ਤੁਸੀਂ ਲੈਟਰਿਨ ਪਾਸ ਕਰਦੇ ਹੋ ਤਾਂ ਤੁਹਾਨੂੰ ਖੂਨ ਆਉਂਦਾ। ਤੁਹਾਡੇ ਘਰ ਦੇ ਵਿੱਚ ਐਲੋਵੇਰਾ ਦਾ ਪਲਾਂਟ ਹੈ, ਜਿਹੜਾ ਨੁਸਖਾ ਦੱਸਣ ਲੱਗਾ ਇਹ ਤੁਹਾਡੇ ਇਸ ਬਿਮਾਰੀ ਤੇ ਸੌ ਪਰਸੈਂਟ ਕੰਮ ਕਰੇਗਾ, ਸਿਰਫ ਬਾਦੀ ਬਵਾਸੀਰ ਤੇ, ਹੋਰ ਕਿਸੇ ਬਵਾਸੀਰ ਤੇ ਕੰਮ ਨਹੀਂ ਕਰੇਗਾ। ਧਿਆਨ ਦਿਓ ਜੀ, ਚਾਹੇ ਕਿਸੇ ਨੂੰ ਬੱਚੇ ਨੂੰ ਇਹ ਸਮੱਸਿਆ, ਚਾਹੇ ਕਿਸੇ ਵੀਰ ਨੂੰ ਹੈ ਜਾਂ ਸਾਡੀ ਭੈਣ ਨੂੰ ਹੈ। ਤੁਸੀਂ ਇਹਨੂੰ ਵਰਤਣਾ ਕਿਵੇਂ ਹੈ ਉਹ ਧਿਆਨ ਦਿਓ। ਪਹਿਲਾਂ ਤੁਸੀਂ ਸਾਰੇ ਮੇਰੇ ਵੀਰ ਪਰਹੇਜ਼ ਸੁਣ ਲਓ। ਅਗਰ ਤੁਸੀਂ ਪਰਹੇਜ਼ ਕਰੋਗੇ ਤਾਂ ਤੁਸੀਂ ਇਹਦਾ ਪਹਿਲੇ ਦਿਨ ਰਿਜ਼ਲਟ ਲੈ ਲਓਗੇ। ਪਰਹੇਜ਼ ਨਹੀਂ ਕਰੋਗੇ ਤਾਂ ਫਿਰ ਭਾਵੇਂ ਤੁਸੀਂ ਇਸ ਨੁਸਖੇ ਨੂੰ ਹਜ਼ਾਰ ਵਾਰ ਵਰਤ ਲਿਓ, ਇਹ ਨੁਸਖਾ ਕੰਮ ਨਹੀਂ ਕਰੇਗਾ। ਸਿਰਫ ਬਾਦੀ ਬਵਾਸੀਰ ਤੇ। ਬਾਦੀ ਬਵਾਸੀਰ ਜਦ ਸਾਡੀ ਪੈਖਾਨੇ ਵਾਲੀ ਨਲੀ ਹੁੰਦੀ ਹੈ, ਟੋਇਲਟ ਪਾਸ ਕਰਦੇ ਉੱਥੇ ਗੱਠਾਂ ਬਣ ਜਾਂਦੀਆਂ ਨੇ ਜਾਂ ਜ਼ਖਮ ਬਣ ਜਾਂਦੇ ਨੇ, ਜਿਹਦੇ ਕਰਕੇ ਅਸੀਂ ਟੋਇਲਟ ਪਾਸ ਕਰਦੇ ਹਾਂ ਅਤੇ ਟੋਇਲਟ ਜਿਹੜੀ ਹੁੰਦੀ ਉਹ ਖੁਸ਼ਕ ਹੋ ਜਾਂਦੀ ਹੈ। ਫਿਰ ਉਹ ਖੁਸ਼ਕ ਟੋਇਲਟ ਸਾਡੇ ਪੈਖਾਨੇ ਵਾਲੀ ਨਲੀ 'ਤੇ ਮਤਲਬ ਟੱਚ ਕਰਕੇ ਆਉਂਦੀ ਹੈ, ਉਹਨੂੰ ਛਿੱਲਦੀ ਹੋਈ ਆਉਂਦੀ ਹੈ, ਜਿਹਦੇ ਕਰਕੇ ਸਮੱਸਿਆ ਆ ਜਾਂਦੀ ਹੈ। ਪਰਹੇਜ਼ ਤੁਸੀਂ ਕੀ ਕਰਨਾ? ਬਿਲਕੁਲ ਦਾਲ ਚਾਵਲ ਬੰਦ ਕਰ ਦੇਣੇ, ਬਾਦੀ ਚੀਜ਼ਾਂ ਨੇ ਜਿਹੜੇ, ਦਾਲ ਚਾਵਲ ਬੰਦ ਕਰ ਦਿਓ, ਪਨੀਰ ਬੰਦ ਕਰ ਦਿਓ, ਸਮੋਸਾ, ਕਚੌੜੀ, ਤਲੀਆਂ ਚੀਜ਼ਾਂ ਮੈਦੇ ਵਾਲੀਆਂ ਬੰਦ ਕਰ ਦਿਓ। ਉਸ ਤੋਂ ਇਲਾਵਾ ਤੁਸੀਂ ਚਾਹ ਜਿਹੜੀ ਉਹ ਨਹੀਂ ਪੀਣੀ, ਖੱਟੀ ਚੀਜ਼ ਨਹੀਂ ਖਾਣੀ। ਕਹਿਣ ਦਾ ਭਾਵ ਹੈ ਵੀ ਇਹ ਤੁਸੀਂ ਇਹਦਾ ਰਿਜ਼ਲਟ ਪਹਿਲੇ ਦਿਨ ਤੋਂ ਹੀ ਸੌ ਪਰਸੈਂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਨਾਂ ਚੀਜ਼ਾਂ 'ਤੇ ਗੌਰ ਕਰਨੀ ਹੀ ਪੈਣੀ ਹੈ, ਪਰਹੇਜ਼ ਕਰਨਾ ਹੀ ਪੈਣਾ। ਜਿੰਨੀ ਮਰਜ਼ੀ ਅੰਗਰੇਜ਼ੀਆਂ ਦਵਾਈਆਂ ਖਾ ਲਓਗੇ ਤੁਸੀਂ, ਮੈਡੀਸਨ, ਫਰਕ ਨਹੀਂ ਪੈਣਾ, ਜਦ ਤੱਕ ਖਾਓਗੇ ਉਨਾ ਹੀ ਠੀਕ ਰਹੇਗਾ। ਹੁਣ ਇਹਨੂੰ ਬਣਾਉਣਾ ਕਿਵੇਂ ਹੈ, ਵਰਤਣਾ ਕਿਵੇਂ ਹੈ, ਇਹ ਧਿਆਨ ਦੇਣ ਯੋਗ ਗੱਲ ਹੈ। ਇਹ ਨੁਸਖਾ ਬਿਲਕੁਲ ਤੁਹਾਡੇ 'ਤੇ ਸਟੀਕ ਬੈਠੇਗਾ। ਵੀਹ ਗ੍ਰਾਮ ਤੁਸੀਂ ਐਲੋਵੇਰਾ ਦੀ ਜੈਲ ਲੈਣੀ, ਤਾਜ਼ਾ ਐਲੋਵੇਰਾ ਘਰ ਦੇ ਵਿੱਚ ਪਲਾਂਟ ਤੁਸੀਂ ਹੈ ਠੀਕ, ਨਹੀਂ ਤਾਂ ਕਿਤੋਂ ਲੈ ਆਓ ਤਾਜ਼ੀ। ਇਹਦੀ ਵੀਹ ਗ੍ਰਾਮ ਜੈਲ ਲਾ ਕੇ ਇਹਦੇ ਵਿੱਚੋਂ ਗੁੱਦਾ ਕੱਢ ਲਿਓ ਅਤੇ ਵੀਹ ਗ੍ਰਾਮ ਤੁਸੀਂ ਲੈਣਾ ਜੀ ਆਂਵਲੇ ਦਾ ਰਸ। ਦੇਖੋ, ਜੇ ਆਂਵਲਾ ਤੁਹਾਨੂੰ ਆਲੇ ਦੁਆਲੇ ਮਿਲਦਾ ਠੀਕ ਆ, ਨਹੀਂ ਤਾਂ ਬਾਜ਼ਾਰ ਦੇ ਵਿੱਚ ਆਂਵਲੇ ਦਾ ਜਿਹੜਾ ਜੂਸ ਆਉਂਦਾ ਉਹ ਲੈ ਆਓ। ਵੀਹ ਗ੍ਰਾਮ ਆਂਵਲੇ ਦਾ ਜੂਸ, ਵੀਹ ਗ੍ਰਾਮ ਐਲੋਵੇਰਾ, ਦੋ ਚਮਚ ਦੋ ਚਮਚ ਧਾਗੇ ਵਾਲੀ ਮਿਸ਼ਰੀ ਕੁੱਟ ਕੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਸ 'ਚ ਮਿਕਸ ਕਰ ਲੈਣਾ। ਧਾਗੇ ਵਾਲੀ ਮਿਸ਼ਰੀ ਹੀ ਵਰਤਣੀ ਹੈ। ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਹੋਵੇ ਅਤੇ ਬਵਾਸੀਰ ਹੋਵੇ, ਉਹ ਮਿਸ਼ਰੀ ਦੀ ਮਾਤਰਾ ਸਿਰਫ ਅੱਧਾ ਚਮਚ ਰੱਖਣ, ਦੋ ਚਮਚ ਨਾ ਰੱਖਣ ਜਾਂ ਪੌਣਾ ਚਮਚ ਰੱਖਣ। ਇਸ ਨੂੰ ਤੁਸੀਂ ਸਵੇਰੇ ਖਾਲੀ ਪੇਟ ਤਿੰਨੇ ਚੀਜ਼ਾਂ ਨੂੰ ਰਲਾ ਕੇ ਖਾਲੀ ਪੇਟ ਇੱਕ ਗਲਾਸ ਪਾਣੀ ਦੇ ਨਾਲ ਸੇਵਨ ਕਰਨਾ ਹੈ। ਇੱਕ ਘੰਟੇ ਤੱਕ ਤੁਸੀਂ ਕੁਛ ਨਹੀਂ ਖਾਣਾ। ਇਹ ਪਹਿਲੇ ਦਿਨ ਤੁਸੀਂ ਲਓਗੇ, ਠੀਕ ਹੈ ਜੀ, ਦੂਜੇ ਦਿਨ ਦਿਨ ਚੜ੍ਹਦਿਆਂ ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ। ਤੁਹਾਡੀ ਜਿਹੜੀ ਬਲੀਡਿੰਗ ਹੁੰਦੀ ਹੈ ਟੋਇਲਟ ਪਾਸ ਕਰਨ ਲੱਗਿਆ, ਉਹ ਘੱਟ ਜਾਏਗੀ। ਇਹ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਬਲੀਡਿੰਗ ਬਿਲਕੁਲ ਖਤਮ ਕਰ ਦੇਗੀ। ਇਹਨੂੰ ਤੁਸੀਂ ਲੰਮਾ ਟਾਈਮ ਵਰਤੋਗੇ ਨਾ, ਲਗਭਗ ਡੇਢ ਮਹੀਨੇ, ਦੋ ਮਿੰਟੇ ਦੋ ਮਹੀਨੇ ਸੋਰੀ ਦੋ ਮਹੀਨੇ ਲਗਾਤਾਰ ਵਰਤੋਗੇ ਤਾਂ ਤੁਹਾਡੀ ਇਹ ਸਮੱਸਿਆ ਬਾਦੀ ਬਵਾਸੀਰ ਦੀ ਇਹ ਜੜ੍ਹ ਤੋਂ ਖਤਮ ਕਰ ਦੇਗੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।